ਤਸਵੀਰਾਂ ਤੁਹਾਡੀ ਸਕਰੀਨ ਉੱਤੇ ਜੋ ਦਿਖਾਈ ਦੇ ਰਹੀਆਂ ਨੇ, ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਜਸ਼ਨ ਮਨਾਇਆ ਜਾ ਰਿਹਾ ਹੈ, ਇਹ ਕਾਲੀ ਕਮਾਈ ਦੇ ਨਾਲ ਜਸ਼ਨ ਮਨਾਇਆ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ, ਜਿਹੜੇ ਲੋਕ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ, ਇਹ ਉਹ ਸ਼ਾਤਰ ਲੋਕ ਨੇ ਜੋ ਭੋਲੇ ਭਾਲੇ ਲੋਕਾਂ ਨੂੰ ਨੌਕਰੀ ਦਾ ਝਾਂਸਾ ਦੇ ਕੇ ਉਹਨਾਂ ਦੇ ਕੋਲੋਂ ਪੈਸੇ ਠੱਗ ਲੈਂਦੇ ਸੀ ਤੇ ਉਸ ਪੈਸੇ ਦਾ, ਉਸ ਕਾਲੀ ਕਮਾਈ ਦਾ ਤੁਸੀਂ ਵੇਖ ਸਕਦੇ ਹੋ ਕਿਵੇਂ ਜਸ਼ਨ ਮਨਾਇਆ ਜਾ ਰਿਹਾ ਹੈ। ਸ਼ਰਾਬਾਂ ਪੀਂਦੇ ਨੇ, ਡੀਜੇ ਲਾ ਕੇ ਫਿਰ ਨੱਚਦੇ ਨੇ ਗਾਣੇ ਲਾ ਕੇ, ਤੇ ਉਹਦੀ ਫਿਰ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪਾਈ ਜਾਂਦੀ ਆ। ਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਝੋਲੇ ਭਰ ਗਏ ਪੁਲਿਸ ਦੇ, ਉਹਨਾਂ ਦੇ ਟੋਕਰੀਆਂ ਭਰ ਗਈਆਂ, ਡੱਬੇ ਭਰ ਗਏ, ਜਿਹੜੇ ਫਰਜ਼ੀ ਡਿਗਰੀਆਂ ਇਹਨਾਂ ਦੇ ਕੋਲੋਂ ਬਰਾਮਦ ਹੋਈਆਂ ਨੇ। ਆ ਪੁਲਿਸ ਦੀ ਹਿਰਾਸਤ ਦੇ ਵਿੱਚ ਜਿਹੜਾ ਬੰਦਾ ਫੜਿਆ ਹੈ, ਤੁਸੀਂ ਦੇਖ ਸਕਦੇ ਹੋ, ਜਿਸ ਨੇ ਮੂੰਹ ਦੇ ਉੱਤੇ ਰੁਮਾਲ ਬੰਨਿਆ, ਇਹ ਉਹੀ ਬੰਦਾ ਆ ਜਿਹੜਾ ਭੋਲੇ ਭਾਲੇ ਲੋਕਾਂ ਨੂੰ ਲੁੱਟਦਾ ਆ, ਸ਼ਿਕਾਰ ਬਣਾਉਂਦਾ ਆ ਆਪਣਾ। ਪਹਿਲੋਂ ਉਹਨਾਂ ਨੂੰ ਚਿਪੜੀਆਂ ਚੁਪੜੀਆਂ ਗੱਲਾਂ ਕਰਕੇ, ਫਿਰ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਕੇ ਤੇ ਉਹਨਾਂ ਦੇ ਕੋਲੋਂ ਪੈਸੇ ਠੱਗੇ ਜਾਂਦੇ ਸੀ। ਪੈਸੇ ਠੱਗ ਕੇ ਫਿਰ ਐਸ਼ੋ ਆਰਾਮ ਕੀਤਾ ਜਾਂਦਾ ਸੀ। ਆ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਜਸ਼ਨ ਮਨਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਭੋਲੀਆਂ ਭਾਲੀਆਂ ਔਰਤਾਂ ਨੂੰ, ਮਹਿਲਾਵਾਂ ਨੂੰ ਇਹ 50-50 ਹਜ਼ਾਰ ਨੌਕਰੀ ਦਾ ਆਫਰ ਦਿੰਦੇ ਸੀ। ਉਹ ਆਫਰ ਦੇਣ ਤੋਂ ਬਾਅਦ ਉਹਨਾਂ ਨੂੰ ਇਹ ਸ਼ਰਾਬ ਪਿਆ ਕੇ ਉਹਨਾਂ ਨਾਲ ਡਾਂਸ ਕਰਦੇ ਸੀ, ਫਿਰ ਉਹਨਾਂ ਨੂੰ ਗਲਤ ਕੰਮ ਕਰਨ ਨੂੰ ਕਹਿੰਦੇ ਸੀ ਤੇ ਜਦੋਂ ਉਹ ਮਨਾ ਕਰ ਦਿੰਦੀਆਂ ਸੀ, ਤੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇਸ ਇੱਕ ਲੇਡੀ ਨੇ ਮਨਾ ਕਰ ਦਿੱਤਾ, ਉਸਨੇ ਕਹਿ ਦਿੱਤਾ ਕਿ ਨਹੀਂ, ਉਹ ਇਹ ਕੰਮ ਨਹੀਂ ਕਰੇਗੀ, ਤੇ ਜਿਸ ਤੋਂ ਜਦੋਂ ਹੱਦੋਂ ਵੱਧ ਹੋ ਗਿਆ ਗੱਲ ਤੇ ਉਸਨੇ ਫਿਰ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਤੇ ਇਸ ਰੈਕੇਟ ਦਾ ਪਰਦਾਫਾਸ਼ ਕਰ ਦਿੱਤਾ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਪੁਲਿਸ ਕੋਲ ਜਿਹੜੇ ਸਬੂਤ ਬਰਾਮਦ ਹੋਏ ਨੇ, ਪੁਲਿਸ ਦੇ ਝੋਲੇ ਭਰ ਗਏ, ਡੱਬੇ ਭਰ ਗਏ, ਟੋਕਰੀਆਂ ਭਰ ਗਈਆਂ, ਆ ਪੂਰੀ ਗੱਡੀ ਲੱਦੀ ਪਈ ਆ ਜਿਹੜੇ ਡਾਕੂਮੈਂਟਸ ਇਹਨਾਂ ਦੇ ਕੋਲੋਂ ਬਰਾਮਦ ਹੋਏ ਨੇ। ਤੇ ਇਹ ਰਾਤ ਨੂੰ ਫਿਰ ਇਹ ਇਹਨਾਂ ਕੁੜੀਆਂ ਦੇ ਨਾਲ ਡਾਂਸ ਕਰਦੇ ਸੀਗੇ। ਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿਵੇਂ ਇਹ ਬੰਦਾ ਜਿਹੜਾ ਆ ਡਾਂਸ ਕਰਨ ਡਿਆ ਹੈ, ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਇੱਕ ਪੂਰਾ ਰੈਕੇਟ ਸੀਗਾ ਜਿਹੜਾ ਪੂਰੇ ਤਰੀਕੇ ਦੇ ਨਾਲ ਕੰਮ ਕਰ ਰਿਹਾ ਸੀਗਾ। ਭੋਲੀਆਂ ਭਾਲੀਆਂ ਔਰਤਾਂ ਨੂੰ, ਮਹਿਲਾਵਾਂ ਨੂੰ ਇਹ ਆਪਣੀ ਝਾਂਸੇ ਦੇ ਵਿੱਚ ਲੈ ਕੇ ਫਿਰ ਉਹਨਾਂ ਦੇ ਕੋਲੋਂ ਇਹ ਅਜਿਹੇ ਕੰਮ ਕਰਵਾਉਂਦੇ ਸੀ। ਤੁਹਾਨੂੰ ਦੱਸ ਦਈਏ ਕਿ ਨਾਮੀ ਯੂਨੀਵਰਸਿਟੀ ਦੀਆਂ ਡਿਗਰੀਆਂ, ਜਿਹੜੀਆਂ ਫਰਜ਼ੀ ਡਿਗਰੀਆਂ ਇਹਨਾਂ ਦੇ ਕੋਲੋਂ ਬਰਾਮਦ ਹੋਈਆਂ ਨੇ। ਉੱਥੇ ਹੀ ਇਹ ਜਿਹੜਾ ਸ਼ਾਦੀ.com ਵਾਲਾ ਕੰਮ ਵੀ ਕਰਦੇ ਸੀ। ਤੁਹਾਨੂੰ ਦੱਸ ਦਈਏ ਕਿ ਪੁਸ਼ਕਰ ਗੋਇਲ ਜਿਹੜਾ ਇੱਕ ਡਾਕਟਰ ਆ ਤੇ ਇੱਕ ਮਹਿਲਾ ਆ, ਜਿਹੜਾ ਇਹ ਪੂਰਾ ਰੈਕਟ ਚਲਾਉਂਦੇ ਸੀ। ਇਹਨਾਂ ਦੇ ਉੱਤੇ ਗੰਭੀਰ ਇਲਜ਼ਾਮ ਵੀ ਲਗਾਏ ਨੇ ਇੱਕ ਔਰਤ ਨੇ, ਜਿਸ ਨੇ ਦੱਸਿਆ ਹੈ ਕਿ ਇਹਨਾਂ ਦੇ ਕੋਲੋਂ ਇਹ ਗਲਤ ਕੰਮ ਕਰਨ ਨੂੰ ਮਜਬੂਰ ਕਰਦੇ ਸੀਗੇ ਤੇ ਜਦੋਂ ਉਸਨੇ ਮਨਾ ਕਰ ਦਿੱਤਾ ਤੇ ਜਦੋਂ ਕੰਮ ਹੱਦੋਂ ਵੱਧ ਹੋ ਗਿਆ ਤਾਂ ਉਸਨੇ ਫਿਰ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ, ਜਿਸ ਤੋਂ ਬਾਅਦ ਇਸ ਪੂਰੇ ਰੈਕਟ ਦਾ ਪਰਦਾਫਾਸ਼ ਹੋ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਆ, ਇਹ ਜਲੰਧਰ ਦੇ ਅਰਬਨ ਸਟੇਟ ਫੇਸ 1 ਦਾ ਆ। ਜਿਸ ਕੋਠੀ ਦੇ ਵਿੱਚ ਪੁਲਿਸ ਨੇ ਰੇਡ ਕੀਤੀ ਹੈ, ਉੱਥੋਂ ਪੁਲਿਸ ਨੂੰ ਕੀ ਕੀ ਬਰਾਮਦ ਹੁੰਦਾ ਆ, ਇਹ ਤਸਵੀਰਾਂ ਦੇ ਵਿੱਚ ਸਾਫ਼ ਬਿਆਨ ਹੁੰਦਾ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਡਿਗਰੀਆਂ ਇਹਨਾਂ ਕੋਲੋਂ ਬਰਾਮਦ ਹੋਈਆਂ ਨੇ, ਫਰਜ਼ੀ ਡਿਗਰੀਆਂ। ਇਹਨਾਂ ਦੇ ਕੋਲੋਂ ਕਾਫੀ ਸ਼ਰਾਬ ਵੀ ਬਰਾਮਦ ਹੋਈ ਹੈ, ਜੋ ਕਿ ਰਾਤ ਦੇ ਵੇਲੇ ਇਹ ਜਸ਼ਨ ਵਿੱਚ ਪੀਂਦੇ ਸੀਗੇ, ਫਿਰ ਡੈਕ ਲਗਾ ਕੇ ਡਾਂਸ ਕਰਦੇ ਸੀਗੇ, ਫਿਰ ਉਸ ਦੀ ਵੀਡੀਓ ਵੀ ਬਣਾਉਂਦੇ ਸੀ ਤੇ ਸੋਸ਼ਲ ਮੀਡੀਆ ਦੇ ਉੱਤੇ ਪਾਉਂਦੇ ਸੀਗੇ। ਕਾਲੀ ਕਮਾਈ ਜਿਹੜੀ ਇਹ ਕਰਦੇ ਸੀ, ਕਾਲੀ ਕਮਾਈ ਦੀ ਇਹ ਜਸ਼ਨ ਵੀ ਮਨਾਉਂਦੇ ਸੀ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਵੱਲੋਂ ਅਪਲੋਡ ਕੀਤੀ ਜਾਂਦੀ ਸੀਗੀ, ਜਿਸ ਦਾ ਇੱਕ ਔਰਤ ਨੇ ਪਰਦਾਫਾਸ਼ ਕਰ ਦਿੱਤਾ ਆ। ਉਸਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀਗੀ। ਪੁਲਿਸ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜਦੋਂ ਇੱਥੇ ਰੇਡ ਹੁੰਦੀ ਹੈ, ਰੇਡ ਦੌਰਾਨ ਪੁਲਿਸ ਨੂੰ ਜੋ ਬਰਾਮਦ ਹੁੰਦਾ ਹੈ, ਉਸ ਨੂੰ ਵੇਖ ਕੇ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਜਦੋਂ ਰੇਡ ਕੀਤੀ ਤਾਂ ਉੱਥੋਂ ਇਹ ਡਾਕਟਰ ਪੁਸ਼ਕਰ ਗੋਇਲ ਜਿਹੜਾ ਹੈਗਾ ਆ, ਇਹ ਗ੍ਰਿਫਤਾਰ ਕੀਤਾ ਗਿਆ ਇਸ ਨੂੰ, ਜਿਹੜਾ ਕਿ ਪੂਰਾ ਰੈਕੇਟ ਚਲਾ ਰਿਹਾ ਸੀਗਾ। ਉੱਥੇ ਹੀ ਜਦੋਂ ਇਸ ਲੇਡੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਇਸਨੇ ਜੋ ਦੱਸਿਆ ਉਹ ਕਾਫੀ ਹੈਰਾਨ ਕਰਨ ਵਾਲਾ ਸੀ। ਆਓ ਤੁਹਾਨੂੰ ਵੀ ਸੁਣਾ ਦਿੰਨੇ ਆ ਕੀ ਕਹਿਣਾ ਇਸ ਔਰਤ ਦਾ।
.com ਤੇ ਡਾਕਟਰ ਪੁਸ਼ਕਰ ਗੋਇਲ ਉਹ ਬੁਲਾਉਂਦੇ ਆ ਬਹਾਨੇ ਨਾਲ ਵੀ ਅਸੀਂ ਤੁਹਾਡੇ ਨਾਲ ਮੈਰਿਜ ਕਰਾਂਗੇ ਜਾਂ ਕੁਛ ਆ।
ਹੂੰ।
ਬਾਅਦ ਚ ਇੱਥੇ ਆਫਰ ਦਿੰਦੇ ਆ, ਜੌਬ ਦੀ ਆਫਰ ਦੇ ਕੇ 50-50 ਹਜ਼ਾਰ ਸੈਲਰੀ ਆਫਰ ਕਰਦੇ ਆ। ਬਾਅਦ ਚੋਂ ਇੱਥੇ ਆ ਕੇ ਕੁੜੀਆਂ ਨੂੰ ਸ਼ਰਾਬਾਂ ਪਿਲਾ ਕੇ ਉਹਨਾਂ ਸੈਕਸ਼ੂਅਲ ਹਰਾਸਮੈਂਟ ਕਰਦੇ ਵੀ ਤੁਸੀਂ ਸਾਡੇ ਨਾਲ ਫਿਜ਼ੀਕਲੀ ਹੋਵੋ। ਇਹ ਤਿੰਨੋਂ ਕੁੜੀਆਂ ਨੂੰ ਪੂਰਾ ਪ੍ਰੋਪਰ ਸਰ ਸਾਥ ਦਾ ਦਿੰਦੇ ਆ, ਸਰ ਦਾ ਸਾਥ ਦਿੰਦੇ ਆ ਕਿ ਇਹਨਾਂ ਨੂੰ 20-20 ਹਜ਼ਾਰ ਰੁਪਏ ਮਿਲਦਾ ਇੱਕ ਕੁੜੀ ਨੂੰ ਬੁਲਾਉਣ ਦਾ।
ਤੁਸੀਂ ਕਿੱਦਾਂ ਇੰਨੀ ਗੱਲ ਕਹਿ ਸਕਦੇ ਇਸ ਗੱਲ ਨੂੰ?
ਮੈਂ ਪੂਰੀ ਸ਼ੋਰ ਹਾਂ ਸਰ, ਮੈਂ ਤਾਂ ਹੀ ਤੁਹਾਡੇ ਕੈਮਰੇ ਦੇ ਸਾਹਮਣੇ ਖੜੀ ਹਾਂ।
ਨਹੀਂ, ਆਪਣੇ ਨਾਲ ਹੋਇਆ ਕੋਈ ਇੱਧਰ?
ਹਾਂਜੀ ਸਰ, ਮੈਨੂੰ ਉਹਨਾਂ ਨੇ ਕਿੰਨੀ ਵਾਰੀ ਕਹਿ ਚੁੱਕੇ, ਤਾਂ ਹੀ ਮੈਂ ਸਟੈਪ ਚੱਕਿਆ, ਅਦਰਵਾਈਜ਼ ਮੈਂ ਚੱਕਣਾ ਨਹੀਂ ਸੀ।
ਕਿੰਨੇ ਸਮੇਂ ਪਹਿਲੇ ਜਿਹੜੀ ਹੈ ਤੁਸੀਂ ਇੱਥੇ ਜੌਬ ਲਈ ਆਏ ਸੀਗੇ?
ਮੈਂ ਹਲੇ ਸਿਰਫ 2 ਮਹੀਨੇ ਹੋਏ, ਮੈਨੂੰ 10-15 ਦਿਨ ਚ ਪਤਾ ਲੱਗ ਗਿਆ ਸੀਗਾ, ਲੇਕਿਨ ਇਹਨਾਂ ਨੇ ਮੇਰੀ ਸੈਲਰੀ ਰੋਕੀ ਹੋਈ ਸੀਗੀ, ਜਿਹਦੇ ਕਰਕੇ ਮੈਨੂੰ ਥੋੜਾ ਟਾਈਮ ਵੇਟ ਕਰਨਾ ਪਿਆ ਕਿ ਮੈਨੂੰ ਸੀਗਾ ਮੈਂ ਸੈਲਰੀ ਆਪਣੀ ਕਢਾ ਕੇ ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ।
ਹੂੰ ਹੂੰ
ਲੇਕਿਨ ਇਹਨਾਂ ਨੇ ਮੇਰਾ ਮੈਂਟਲੀ ਟੌਰਚਰ ਇੰਨਾ ਕੁ ਕਰਤਾ ਕਿ ਮੈਨੂੰ ਕਹਿੰਦੇ, ਦੋ ਜਣੇ ਸੀ ਮਾਰਕੀਟਿੰਗ ਲਾਈਨ 'ਚ ਆ, ਮੁੰਡੇ ਦੀ ਲਾਈਵ ਲੋਕੇਸ਼ਨ ਨਹੀਂ ਲੈਂਦੇ, ਕੁੜੀ ਦੀ ਲਾਈਵ ਲੋਕੇਸ਼ਨ ਰੱਖਦੇ। ਕਹਿੰਦੇ ਰਾਤੀ 8-9 ਵਜੇ ਤੱਕ ਤੂੰ ਲਾਈਵ ਰਹਿਣਾ ਸਾਡੇ ਨਾਲ ਲਾਈਵ।
ਹੂੰ
ਇਹ ਕੌਣ ਹੁੰਦੇ ਮੇਰੀ ਪਰਸਨਲ ਪ੍ਰਾਇੋਰਟੀ ਨੂੰ ਦੇਣ ਵਾਸਤੇ?
ਜੀ।
ਠੀਕ ਹੈ ਨਾ, ਜਿਹੜਾ ਡਿਊਟੀ ਟਾਈਮ ਤੁਸੀਂ ਉਹ ਲਾਈਵ ਲੋਕੇਸ਼ਨ ਫਿਰ ਮੁੰਡੇ ਦੀ ਲਓ, ਕੁੜੀ ਦੀ ਕਿਉਂ ਲਈ ਜਾਂਦੀ ਹੈ? ਕਿਉਂਕਿ ਤੁਸੀਂ ਨਜ਼ਰ ਰੱਖਦੇ ਹੋ ਸਾਡੇ ਉੱਤੇ।
ਕੋਈ ਨਹੀਂ, ਇਸ ਸੰਬੰਧੀ ਤੁਸੀਂ ਆਪਣੇ ਪਰਿਵਾਰਿਕ ਮੈਂਬਰਾਂ ਨਾਲ ਜਾਂ ਕਦੀ ਪੁਲਿਸ ਨੂੰ ਸ਼ਿਕਾਇਤ ਕਰਨ ਦੀ?
ਹਾਂਜੀ, ਮੇਰੇ ਬ੍ਰਦਰ ਸਾਰੇ ਖੜੇ ਆ ਮੇਰੇ ਨਾਲ।
ਜੀ।
ਹਾਂਜੀ,
ਕਿਹੜੀ ਵੀਡੀਓ ਦੇਖੀ ਹੈਗੀ ਆ, ਦਿਖਾਈ ਹੈਗੀ ਆ ਆਪਣੇ, ਉਹ ਵੀਡੀਓ ਕਿਹਦੇ ਵੱਲੋਂ ਬਣਾਈ ਹੈਗੀ ਆ ਅੰਦਰਲੀ ਆ?
ਉਹ ਸਰ ਅੰਦਰ ਹੀ ਬਣਾਉਂਦੇ ਆ ਸਾਰਾ ਕੁਝ। ਸਾਨੂੰ ਵੀ ਇਸੇ ਚੀਜ਼ਾਂ ਨੂੰ ਕਹਿੰਦੇ ਕਿ ਤੁਸੀਂ ਅੰਦਰ ਐਡ ਔਨ ਹੋ।
ਨਹੀਂ, ਉਹ ਵੀਡੀਓ ਸਾਡੇ ਕੋਲ ਪਹੁੰਚੀ ਆ, ਇਸ ਟਾਈਮ ਪਹੁੰਚੀ ਆ।
ਹਾਂਜੀ, ਉਹ ਅੰਦਰ ਜਿਹੜੇ ਅੰਦਰ ਡਾਂਸ ਡੂੰਸ ਕਰਦੇ ਵਿੱਚ ਉਹਨਾਂ ਨੇ ਸਾਨੂੰ ਗਰੁੱਪ 'ਚ ਪਾ ਦਿੰਦੇ ਆ।
ਉਹ ਵੀਡੀਓ ਕਿੰਨੇ ਬਣਾਈ ਆ ਸੀ?
ਇੱਕ ਸਾਡੇ ਮੈਡਮ ਲੁਧਿਆਣੇ ਵਾਲੇ ਹੈਗੇ, ਪੂਜਾ ਮੈਡਮ, ਉਹਨਾਂ ਦੇ।
ਅੱਛਾ, ਤੁਸੀਂ ਗਰੁੱਪ 'ਚ ਐਡ ਸੀ?
ਹਾਂਜੀ, ਮੈਂ ਗਰੁੱਪ, ਹਾਂਜੀ ਸਰ, ਮੇਰੇ ਫੋਨ ਵਿੱਚੋਂ ਕੱਢੇ ਵਿੱਚ ਪਿਆ।
ਦਿਖਾ ਸਕਦੇ ਕਿਹਦਾ ਗਰੁੱਪ? ਦਿਖਾਓ, ਦਿਖਾਓ ਗਰੁੱਪ ਕਿਹਦਾ ਕਹਿੰਦੇ ਤੁਸੀਂ।
ਹਾਂਜੀ, ਉਹ ਫੋਨ ਕੱਢਿਓ ਮੇਰਾ ਦੂਜਾ
ਬਾਬਾ ਗੱਲ
ਉਹ ਅੰਦਰ ਪਿਆ ਹੈਗਾ ਫੋਨ, ਅੰਦਰ ਪਿਆ ਹੈਗਾ।
ਅੱਛਾ ਅੱਛਾ।
ਫੋਨ ਹੈਗਾ, ਮੈਂ ਤੁਹਾਨੂੰ ਦਿਖਾ ਸਕਦੀ ਹਾਂ, ਉਹਦੇ
ਜੀ।
ਹੂੰ।
ਹੂੰ।
ਸਾਰੇ ਪ੍ਰੂਫ ਹੈਗੇ ਆ ਮੇਰੇ ਕੋਲ।
ਮੈਡਮ ਇੱਥੇ
ਇਸ ਤੋਂ ਬਾਅਦ ਜਦੋਂ ਤੁਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਹੈ, ਕੀ ਆਸ਼ਵਾਸਨ ਦਵਾਇਆ ਜਾ ਰਿਹਾ ਹੁਣ ਪੁਲਿਸ ਵੱਲੋਂ?
ਹਾਂਜੀ। ਨਹੀਂ, ਹੁਣ ਤਾਂ ਮੇਰੀ ਕਾਰਵਾਈ ਪੂਰੀ ਤਰੀਕੇ ਨਾਲ ਹੋ ਰਹੀ ਹੈ। ਮੇਰੇ ਭਰਾਵਾਂ ਨੇ ਮੇਰੀ ਪੂਰੀ ਸਪੋਰਟ ਕੀਤੀ ਹੈ, ਜਿਹਦੇ ਲਈ ਮੈਂ ਬਹੁਤ ਧੰਨਵਾਦ ਹਾਂ।
ਜੀ।
ਮੀਡੀਆ ਦਾ ਵੀ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਟਾਈਮ ਇਹ ਰੈਕਟ ਨੂੰ ਫੜਿਆ। ਅਗਰ ਇਸ ਚੀਜ਼ ਨੂੰ ਨਹੀਂ ਫੜਦੇ,
ਹੂੰ।
ਸ਼ਰਾਬ ਦੀਆਂ ਪੇਟੀਆਂ ਅੰਦਰੋਂ ਦੇ ਇਹਨੂੰ ਸਾਨੂੰ ਦਿੱਕਤ ਹੋਊਗੀ।
ਅਗਰ ਅਸੀਂ ਇਸ ਚੀਜ਼ ਨੂੰ ਨਹੀਂ, ਮੈਂ ਅੱਜ ਸਟੈਪ ਚੱਕਦੀ ਤਾਂ ਪਤਾ ਨਹੀਂ ਕਿੰਨੀ ਹੋਰ ਕੁੜੀਆਂ ਦੀ ਜ਼ਿੰਦਗੀ ਖਰਾਬ ਹੋ ਸਕਦੀ
ਕੋਈ ਨਹੀਂ।
ਮੈਮ ਇੱਥੇ ਹੁੰਦਾ ਕੀ ਕੰਮ, ਬਣਾਉਂਦੇ ਕੀ ਸੀ ਇੱਥੇ ਜੀ?
ਸੀ। ਇਹ ਤੇ ਕੁਛ ਵੀ ਨਹੀਂ, ਜਾਲੀ ਡਿਗਰੀਆਂ ਬਣਦੀਆਂ ਜਿਹੜੀ ਬੈਕ ਡੇਟ 'ਚ, ਜਦਕਿ ਕੋਈ ਰੂਲ ਨਹੀਂ ਹੈ ਕਿ ਜਾਲੀ ਡਿਗਰੀਆਂ ਨੂੰ ਆਪਾਂ ਪ੍ਰੋਵਾਈਡ ਕਰਕੇ ਬੱਚਿਆਂ ਨੂੰ ਬਾਹਰ ਭੇਜਿਆ ਜਾਏ
ਹੂੰ।
ਜੀ।
ਤਾਂ ਕਿ ਬੱਚੇ ਵੀ ਅੱਗੋਂ ਫਸਣ। ਤੇ ਇਹ ਤਾਂ ਚਲੋ ਇਹ ਤਾਂ ਧੰਦੇ ਕਰਦੇ ਵੀ ਆ, ਢਾਈ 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 ਤਿੰਨ ਤਿੰਨ ਲੱਖ ਦੀ ਡਿਗਰੀਆਂ ਵੇਚਦੇ ਆ।
ਹੂੰ। ਹੂੰ।
ਅੱਛਾ ਜੀ।
ਹਾਂਜੀ।
ਅੰਦਰ ਇਹਦੇ ਵਿੱਚ
ਇਹ ਇਲਾਕੇ ਨਿਵਾਸੀ ਵੀ ਦੱਸ ਰਹੇ ਨੇ ਕੁਝ ਕਿ ਜਿਹੜੇ ਬੋਰਡ ਵਗੈਰਾ ਲੱਗਦੇ ਸੀਗੇ, ਉਹ ਮੈਡੀਕਲ ਲਾਈਨ ਦੇ ਬੋਰਡ ਜਿਹੜੇ ਸੀਗੇ ਇੱਥੇ
ਬੋਰਡ ਉਹ ਸਿਰਫ
ਅੰਦਰ ਦਵਾਈ ਦਾ
ਲੱਗਦੇ ਸੀ।
ਅੰਦਰ ਲੱਗਦੇ ਸੀ, ਬਾਹਰ ਇੱਥੇ ਕਿਸੇ ਕਿਸੇ ਕਲੋਨੀ 'ਚ ਨਹੀਂ ਪਤਾ ਕਿ ਇੱਥੇ ਬੋਰਡ ਲੱਗਦੇ ਆ।
ਮੈਂ ਕਿਹਾ ਮੈਡਮ ਦਾ ਫੋਨ ਕਿੰਨੇ ਕੋਲ ਆ?
ਹੂੰ।
ਕਹਿੰਦੇ ਗਰੁੱਪ ਬਣਿਆ, ਗਰੁੱਪ ਦਿਖਾਈਓ ਮਾੜਾ, ਸ਼ੋਰਟ ਮਾਰਨਾ ਗਰੁੱਪ ਦਾ ਵੀ।
ਬੋਰਡ ਸਿਰਫ ਅੰਦਰ ਲੱਗਦੇ ਸੀ, ਕੈਮਰੇ 'ਚ ਸਾਰਾ ਲੋਕ ਲੱਗਦਾ ਸੀਗਾ। ਸਪੈਸ਼ਲੀ ਸਟਾਫ ਤੋਂ ਬਿਨਾਂ ਕੋਈ ਅੰਦਰ ਹਾਇਰ ਵੀ ਨਹੀਂ ਹੋ ਸਕਦਾ।
ਕਿੰਨੇ ਸਮੇਂ ਤੋਂ ਪਹਿਲੇ ਜਿਹੜਾ ਇਹ ਆਫਿਸ ਇੱਥੇ ਖੁੱਲਿਆ ਹੋਇਆ ਸੀਗਾ?
ਇਹ ਸਰ ਮੈਨੂੰ ਨਹੀਂ ਪਤਾ, ਲੇਕਿਨ ਮੈਂ ਹੁਣ 2 ਮਹੀਨੇ ਤੋਂ ਜਦੋਂ ਮੇਰੇ ਨਾਲ ਇਹ ਚੀਜ਼ਾਂ ਹੋਈਆਂ ਤਾਂ ਮੈਂ ਫੇਸ ਕੀਤਾ, ਮੈਂ ਸਾਰਾ ਤੁਹਾਡੇ ਸਾਹਮਣੇ ਰੱਖਤਾ ਆ।
ਠੀਕ ਹੈ, ਕੀ ਮੰਗ ਕਰ ਰਹੇ ਹੋ ਹੁਣ ਪ੍ਰਸ਼ਾਸਨ ਤੋਂ?
ਮੈਨੂੰ ਇਨਸਾਫ ਚਾਹੀਦਾ ਕਿ ਜਿਹੜੀ ਆਉਣ ਵਾਲਾ ਟਾਈਮ 'ਚ ਕੁੜੀਆਂ ਨਾਲ ਹੋਰ ਕੁਝ ਇੱਦਾਂ ਦਾ ਨਾ ਹੋਵੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਪ੍ਰਸ਼ਾਸਨ ਪਹੁੰਚਿਆ, ਸੰਤੁਸ਼ਟ ਹੋ ਤੁਸੀਂ ਕਾਰਵਾਈ ਤੋਂ?
ਹਾਂਜੀ, ਪ੍ਰਸ਼ਾਸਨ ਪਹੁੰਚਿਆ, ਮੇਰੇ ਭਰਾਵਾਂ ਦਾ ਵੀ ਸ਼ੁਕਰੀਆ ਜੋ ਮੇਰੇ ਨਾਲ ਖੜੇ ਆ ਬਰਾਬਰ।
ਕਾਰਵਾਈ ਤੋਂ ਸੰਤੁਸ਼ਟ ਹੋ?
ਹਾਂਜੀ ਸਰ।
ਕੀ ਕਹਿ ਰਹੇ ਤੁਸੀਂ?
ਆਈ ਐਂਟੀ ਕਰਪਸ਼ਨ ਫਾਊਂਡੇਸ਼ਨ ਆਫ ਇੰਡੀਆ ਤੋਂ ਸਟੇਟ ਚੀਫ ਇੰਚਾਰਜ ਰਜੇਸ਼ ਵਰਮਾ।
ਭਾਜੀ, ਕੀ ਨਾਮ ਹੈ ਤੁਹਾਡਾ? ਜੀ।
ਅੱਜ ਆਪਾਂ ਆਪਣੀ ਇੱਕ ਭੈਣ ਦੇ ਨਾਲ ਸਾਥ ਦਿੱਤਾ ਵਾ। ਜੋ ਜੋ ਉਹਨੇ ਪ੍ਰੂਫ ਕੀਤਾ, ਅੰਦਰ ਜਿੰਨੀਆਂ ਡਿਗਰੀਆਂ ਜਾਲੀ, ਘੱਟ ਤੋਂ ਘੱਟ ਇੱਕ ਬੋਰਾ ਭਰ ਕੇ ਆਪਣਾ ਡਿਗਰੀਆਂ ਦਾ, ਸਟੈਂਪ ਜਿਹੜੀ ਉਹਨੇ ਇੱਦਾਂ ਦੇ ਸਿਕਰਟ ਲੋਕਰ ਦੇ ਵਿੱਚ ਰੱਖੇ ਸੀ, ਉਹ ਤਾਲੇ ਤੋੜ ਕੇ ਇੱਡੀਆਂ ਸਟੈਂਪਾਂ ਨਿਕਲੀਆਂ ਵਾ।
ਜੀ।
ਸਾਰੇ ਪ੍ਰਿੰਟਰ ਇਹਨਾਂ ਨੇ ਚੱਕ ਲਏ ਆ। ਸਾਡਾ ਸੀਪੀ ਮੈਡਮ ਨੇ ਬਹੁਤ, ACP model town, SHO 7 number ਵਾਲਿਆਂ ਨੇ ਪੂਰਾ ਸਾਥ ਦਿੱਤਾ, ਕੁੜੀ ਨੂੰ ਇਨਸਾਫ ਮਿਲਿਆ। ਅੰਦਰ ਸ਼ਰਾਬ ਦੀਆਂ ਪੇਟੀਆਂ, ਤਿੰਨ ਪੇਟੀਆਂ ਅਯਾਸ਼ੀ, ਜੋ ਅੰਦਰ ਕੌਂਡਮ ਪਏ ਆ, ਠੀਕ ਆ, ਜੋ ਅੰਦਰ ਬਗਾੜੀ ਪਈ, ਅੰਦਰ ਅਯਾਸ਼ੀ ਦਾ ਅੱਡਾ ਬਣਾਇਆ ਪਿਆ ਸੀ ਪੂਰਾ ਇਹਨਾਂ ਨੇ। ਇਹਦੇ ਵਿੱਚ ਅੱਜ ਜੋ ਕੰਮ ਪੁਲਿਸ ਨੇ ਕੀਤਾ, ਸਾਡੀ ਟੀਮ ਨੇ ਕੀਤਾ, ਸਾਡੇ ਨਾਲ ਵਾਲਮੀਕੀ ਟਾਈਗਰ ਫੋਰਸ ਦੇ ਆਲ ਇੰਡੀਆ ਪ੍ਰਧਾਨ ਅਜੇ ਖੋਸਲਾ ਜੀ, ਸਟੀਫਨ ਜੀ, ਆਮ ਆਦਮੀ ਪਾਰਟੀ ਦੇ ਪ੍ਰਧਾਨ, ਸਾਰੇ ਆਪਣੀ ਟੀਮ ਬਣਾ ਕੇ ਆਏ ਆ, ਵਿੱਕੀ ਚੀੜਾ ਜੀ ਸਾਡੇ ਨਾਲ।
ਮੋਨਿਕਾ ਮੈਡਮ ਨੂੰ ਨਹੀਂ ਬੁਲਾਇਆ ਜਾ ਰਿਹਾ, ਉਹਨਾਂ ਨੂੰ ਬੁਲਾਓ। ਉਹ ਆਉਂਦੇ ਨਹੀਂ ਪਏ।
ਕਿੰਨੇ ਸਮੇਂ ਤੋਂ ਪਹਿਲੇ ਜਿਹੜਾ ਇਹ ਕੰਮ ਕਰ ਰਹੇ ਸੀ ਇੱਥੇ ਤੇ?
ਸਾਨੂੰ ਤਾਂ 2 ਦਿਨ ਪਹਿਲੇ ਪਤਾ ਲੱਗਾ ਵਾ, 2 ਦਿਨ ਪਹਿਲੇ ਪਤਾ ਲੱਗਾ, ਆਪਾਂ ਅੱਜ ਹੀ ਕਾਰਵਾਈ ਕਰਵਾਤੀ ਇਹਨਾਂ ਦੇ।
ਜੀ। ਤੇ ਕਿਸ ਚੀਜ਼ ਦਾ ਕੰਮ ਸੀਗਾ ਜਿਹੜਾ ਅੰਦਰ ਹੁੰਦਾ ਸੀਗਾ?
ਅੰਦਰ ਜਿਸਮ ਫਰੋਸ਼ੀ ਦਾ ਕੰਮ ਹੁੰਦਾ ਸੀਗਾ। ਪਹਿਲੇ 50-50 ਹਜ਼ਾਰ ਰੁਪਇਆ ਲੈ ਕੇ ਇਹਨਾਂ ਕੋਲ ਮੈਡਮਾਂ ਨੂੰ ਬੁਲਾਉਂਦੇ ਸੀਗੇ, shaadi.com through ਇਹਨਾਂ ਨੂੰ ਕੰਮ ਲਵਾਉਂਦੇ ਸੀਗੇ। ਜਦੋਂ ਇਹ ਆਂਦੀਆਂ ਸੀ, ਇਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਆਹ ਕੰਮ ਕਰਨਾ ਵਾ, ਜੇ ਤੁਸੀਂ ਆਹ ਕੰਮ ਨਹੀਂ ਕਰੋਗੇ ਤੇ ਤੁਹਾਨੂੰ ਮੈਂਟਲੀ ਇਹਨਾਂ ਨੂੰ ਡਿਸਟਰਬ ਕੀਤਾ ਜਾਂਦਾ ਸੀ। ਜੇ ਤੁਸੀਂ ਇਹ ਕੰਮ ਕਰੋਗੇ, ਤੁਹਾਨੂੰ ਲੱਖਾਂ ਰੁਪਏ 'ਚ ਤੁਹਾਨੂੰ ਅਸੀਂ ਖੇਲੋ ਇਨਕਮ ਹੋ ਜਾਊਗੀ ਤੁਹਾਡੀ।
ਜੀ।
ਹੁਣ ਇਹ ਵਿਚਾਰੀ ਡਿਵੋਰਸ, ਜਿੰਨੀਆਂ ਡਿਵੋਰਸ ਔਰਤਾਂ ਇਹ ਉਹੀ ਰੱਖਦੇ ਆ, ਇਹ ਹੋਰ ਕੋਈ ਲੇਡੀਜ਼ ਨੂੰ ਨਹੀਂ ਰੱਖਦੇ ਜਿਹੜੀ ਉਹ ਕੁਵਾਰੀ ਹੋਊਗੀ।
ਜੀ।
ਇਸ ਲਈ ਅੱਜ ਜਲੰਧਰ ਦੇ ਵਿੱਚ ਬਹੁਤ ਵੱਡਾ ਸਾਡੀ ਟੀਮ ਨੇ ਕੰਮ ਕੀਤਾ ਵਾ। ਬਾਕੀ ਸਾਡੇ ਪ੍ਰਧਾਨ ਅਜੇ ਖੋਸਲਾ ਜੀ ਨਾਲ ਹੈ।
ਨਹੀਂ ਭਾਜੀ, ਇੱਥੇ ਬਣਾਉਂਦੇ ਕੀ ਸੀਗੇ ਜੀ?
ਅੰਦਰ ਡਿਗਰੀਆਂ ਬਣਾਉਂਦੇ ਆ, ਸਾਰੀ ਡਿਗਰੀਆਂ ਜਾਲੀ ਡਿਗਰੀ ਐ ਐਸਐਚਓ ਸਾਹਿਬ ਦੇ।
10ਵੀਂ, 12ਵੀਂ ਸਰਟੀਫਿਕੇਟ,
ਸਾਰੇ ਹੈ, ਸਾਰੀ ਸਾਰੀ ਯੂਨੀਵਰਸਿਟੀ ਆ ਦੀਆਂ ਮੋਹਰਾਂ ਅੰਦਰ ਮਿਲੀ ਆ ਵਾ, ਸਾਰੀ ਯੂਨੀਵਰਸਿਟੀ ਦੀ ਡਿਗਰੀ ਆ।
ਕੋਈ ਆਪਣੇ ਵੱਲੋਂ ਕੋਈ ਵੀਡੀਓ ਬਣਾਈ ਗਈ ਅੰਦਰ ਲਈ ਕੋਈ ਆ ਚੀਜ਼ਾਂ ਦੀ ਮੋਹਰਾਂ ਦੀ?
ਨਹੀਂ, ਆਪਾਂ ਕੋਈ ਨਹੀਂ ਬਣਾਈ ਗਈ, ਸਾਰਾ ਕੁਝ ਤੁਹਾਡੇ ਸਾਹਮਣੇ ਬਾਹਰ ਆ ਜਾਊਗਾ। ਸ਼ਰਾਬ ਦੀਆਂ ਪੇਟੀਆਂ ਫੜੀਆਂ ਗਈਆਂ।
ਪੁਲਿਸ ਵੀ ਪਹੁੰਚੀ ਹੈ, ਕੀ ਕਹਿਣਾ ਪੁਲਿਸ ਦਾ?
ਪੁਲਿਸ ਨੇ ਆਪਣਾ ਕੰਮ ਕਰ ਰਹੀ ਹੈ ਪੁਲਿਸ।
ਸਮਾਨ ਰਿਕਵਰ ਕਰ ਲਿਆ ਅੰਦਰੋਂ?
ਸਾਰਾ ਕੰਮ ਰਿਕਵਰ ਕਰਕੇ ਹੁਣ ਬਾਹਰ ਆ ਰਹੀ ਹੈ, ਤੁਹਾਡੇ ਸਾਹਮਣੇ ਸਾਰਾ ਕੁਝ ਹੋ ਜਾਊਗਾ ਜੀ।
ਠੀਕ ਹੈ।
ਕਰਦੀ ਸੀ ਪੂਜਾ ਨਾਮ ਦੀ। ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ, ਬਿਆਨ ਦਿੱਤੇ ਕਿ ਇੱਥੇ ਉਹ ਜੌਬ ਕਰ ਰਹੀ ਹੈ, ਇਹਨਾਂ ਦੇ ਇੱਕ ਗੋਇਲ ਇੰਟਰਪ੍ਰਾਈਜ਼ਸ ਹੈ, ਪੁਸ਼ਕਰ ਗੋਇਲ ਉਹ ਬੰਦੇ ਦਾ ਨਾਮ ਹੈ ਜੀ, ਕਿ ਉਹ ਇੱਥੇ ਜਾਲੀ ਡਾਕੂਮੈਂਟ ਤਿਆਰ ਕਰਕੇ ਤੇ ਜਾਲੀ ਮੋਹਰਾਂ ਦੇ ਨਾਲ ਉਹ ਵਿਦੇਸ਼ ਬੱਚਿਆਂ ਨੂੰ ਭੇਜਦਾ ਵਾ। ਤੇ ਸਾਡੇ ਸੀ ਰਮੇਸ਼ ਕੁਮਾਰ ਇਨਫੋਰਮੇਸ਼ਨ ਆਈ, ਉਹਨਾਂ ਨੇ ਆਣ ਕੇ ਰੇਡ ਕੀਤਾ ਇੱਥੇ। ਰੇਡ ਕਰਨ ਤੋਂ ਬਾਅਦ ਜਦੋਂ ਇੱਥੇ ਪਹੁੰਚੇ ਆ, ਕੁਝ ਡਾਕੂਮੈਂਟਸ ਮਿਲੇ ਆ, ਉਸ ਤੋਂ ਬਾਅਦ ਮੋਹਰਾਂ ਮਿਲੀਆਂ ਕੁਝ ਵੱਖਰੀ ਵੱਖਰੀ ਕੰਪਨੀ ਦੀਆਂ ਤੇ ਨਾਲ ਕੋਈ 16 ਕੁ ਬੋਤਲਾਂ ਸ਼ਰਾਬ ਦੀਆਂ ਮਿਲੀਆਂ।
ਭਰੀਆਂ ਹੋਈਆਂ ਜਾਂ ਕਿਵੇਂ?
ਭਰੀਆਂ ਸੀ ਉਹਨਾਂ ਤੇ ਦੋਨਾਂ ਬੋਤਲਾਂ ਦਾ ਤੇ ਦੂਸਰਾ ਜਿਹੜਾ ਡਾਕੂਮੈਂਟਸ ਦਾ, ਉਹਦਾ ਕੇਸ ਰਜਿਸਟਰ ਕਰਨ ਵਾਸਤੇ ਭੇਜਤਾ। ਤੇ ਜੋ ਵੀ ਅੱਗੇ ਡਾਕੂਮੈਂਟਸ ਹੋਰ ਮਿਲ ਰਹੇ ਆ, ਜੋ ਹੋਰ ਵੀ ਕੋਈ ਇਦਾਂ ਦੀ ਮਿਲ, ਜਿਸ ਤਰ੍ਹਾਂ ਦੀ ਕਾਰਵਾਈ ਹੋਊ, ਇਹਨਾਂ ਖਿਲਾਫ ਕੀਤੀ ਜਾਊਗੀ।
ਸਰ, ਸੂਤਰਾਂ ਤੋਂ ਪਤਾ ਚੱਲਿਆ ਕਿ ਲੜਕੀਆਂ ਸੀ ਉਹਨਾਂ ਕੋਲ ਗਲਤ ਕੰਮ ਵੀ ਕਰਾਉਂਦੇ ਸੀ ਉਸ ਤੋਂ ਬਾਅਦ, ਉਹ ਕੀ ਮਾਮਲਾ?
ਕੋਈ ਫਿਲਹਾਲ ਤੇ ਜੇ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ, ਬਾਕੀ ਵੈਰੀਫਾਈ ਵੈਰੀਫਾਈ ਕਰਕੇ ਇਨਵੈਸਟੀਗੇਸ਼ਨ ਦੌਰਾਨ ਜੇ ਕੋਈ ਗੱਲ ਸਾਹਮਣੇ ਆਈ ਤਾਂ ਉੱਦਾਂ ਦੀ ਕਾਰਵਾਈ ਅਮਲ 'ਚ ਲਿਆਂਦੀ।
ਉਹਦੇ ਉਹਦੇ ਵੀਡੀਓ ਵੀ ਵਾਇਰਲ ਹੋਈ ਆ ਉਹ ਚੀਜ਼ ਦੀ ਆ। ਇਹ ਸਰ ਵੀਡੀਓ।
ਮਾਲਕ ਦਾ ਕੀ ਨਾਮ ਹੈ ਸਰ, ਜਿਹੜਾ ਇਹ ਚਲਾ ਰਿਹਾ ਸੀਗਾ?
ਕਿਹਦਾ ਜੀ? ਪੁਸ਼ਕਰ ਗੋਇਲ।
ਕੋਈ ਇੱਥੇ ਇਹ ਵੀ ਚੀਜ਼ ਸਾਹਮਣੇ ਆਈ ਹੈ ਕਿ ਜਿੱਦਾਂ ਅਰੋੜਾ ਹਸਪੀਟਲ ਦਾ ਕੋਈ ਬੋਰਡ ਹੈਂਗ ਕੀਤਾ ਜਾਂਦਾ ਸੀਗਾ, ਜਦੋਂ ਲੱਗਦਾ ਸੀਗਾ ਵੀ ਕੋਈ ਰੇਡ ਹੋਣ ਵਾਲੀ ਹੈ ਜਾਂ ਕੋਈ ਛਾਪਾ, ਉਦੋਂ ਬੋਰਡ।
ਨਹੀਂ, ਫਿਲਹਾਲ ਇੱਦਾਂ ਦੀ ਕੋਈ ਗੱਲਬਾਤ ਨਹੀਂ, ਨਾ ਹੀ ਕੋਈ ਇੱਦਾਂ ਦਾ ਬੋਰਡ ਅੰਦਰ ਮਿਲਿਆ ਸਾਨੂੰ ਕੋਈ ਅਰੋੜਾ ਦਾ ਕੋਈ ਜਿਸ ਤਰ੍ਹਾਂ। ਬਾਕੀ ਇਨਵੈਸਟੀਗੇਸ਼ਨ ਦੌਰਾਨ
ਕੋਈ ਮੈਡੀਕਲ ਦਵਾਈਆਂ ਵੀ ਅੰਦਰ ਕਾਫੀ ਹੈਗੀਆਂ।
ਕੁਛ ਅੰਦਰ ਪਈਆਂ, ਪਰ ਆਪਾਂ ਦੇਖੇ ਜੇ ਵੈਰੀਫਾਈ ਕਰਦੇ ਹਾਂ ਕਿ ਕਦ ਵਾਸਤੇ ਰੱਖੀਆਂ, ਇਨਵੈਸਟੀਗੇਸ਼ਨ ਕਰ ਰਹੇ ਆ ਸਾਡੇ ਰਮੇਸ਼ ਜੀ।
ਤੇ ਕਿੰਨੇ ਲੜਕੇ ਲੜਕੀਆਂ ਹੈਗੀਆਂ ਨੇ ਅੰਦਰ?
ਇੱਥੇ ਉਹਨਾਂ ਦੇ EMPLOYEES ਹੈ, ਉਹਨਾਂ ਦੀ ਵੈਰੀਫਾਈ ਕਰ ਰਹੇ ਕਿ ਜੌਬ ਤੇ ਕਿ ਕੀ ਹੈ, ਕਿਸ ਤਰ੍ਹਾਂ ਕਰ ਰਹੇ ਆ। ਹਾਂਜੀ, ਮੇਰੇ ਕੋਲ ਕੋਈ ਵੀਡੀਓਜ਼ ਨਹੀਂ ਇੱਥੇ ਆਈ ਮੇਰੇ ਕੋਲ ਕੋਈ ਨਹੀਂ ਇਸ ਤਰ੍ਹਾਂ ਦੀ ਵੀਡੀਓ ਇਦਾਂ ਦੀ ਜਿਹਦੇ ਰਾਹੀਂ ਆਪਾਂ ਇਦਾਂ ਦੀ ਕੋਈ ਗੱਲਬਾਤ ਕਰ ਸਕੇ।
ਤੇ ਜਿਹੜੇ ਵੀਡੀਓਜ਼ ਆਈਆਂ ਹੈਗੀਆਂ ਨੇ ਜਿਹੜੀਆਂ ਸਾਡੇ ਕੋਲ ਆਈਆਂ ਨਾ ਵੀਡੀਓਜ਼,
ਜਿੰਨਾ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਕੋਈ ਵੀਡੀਓ ਮਿਲੂਗੀ, ਉਸ ਜੋ ਵੀ ਬਣਦੀ ਧਾਰਾ ਉੱਤੇ ਲਾਈ ਹੈ।
ਇਸ ਤੋਂ ਇਲਾਵਾ ਵੀ ਕੋਈ ਆਪੱਤੀਜਨਕ ਸਮਾਨ ਜਿਹੜਾ ਮਿਲਿਆ?
ਅੰਦਰ ਹੀ ਆ ਵੀ।
ਹਾਂਜੀ, ਨਹੀਂ, ਕੋਈ ਨਹੀਂ ਇੱਦਾਂ ਦਾ।
ਆਪੱਤੀਜਨਕ ਸਮਾਨ ਕੋਈ ਕਿਹੜੀ ਕਿਹੜੀ ਯੂਨੀਵਰਸਿਟੀ ਸਰ ਮੋਹਰ ਵਗੈਰਾ ਅੰਦਰ ਮਿਲੀ ਹੈ?
ਅਜੇ ਵੈਰੀਫਾਈ ਕਰ ਰਹੇ ਹਾਂ ਸਰ ਸਾਰੀਆਂ ਜੇ ਜੇ ਪਈਆਂ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੋਈ ਜਿਹੜੇ ਸਰਟੀਫਿਕੇਟ ਮਿਲੇ ਆ ਉਹ ਕਿਹੜੀ?
ਮੈਂ ਦੱਸਿਆ ਨਾ, ਕਰ ਰਹੇ ਸਾਡੇ ਰਮੇਸ਼ ਜੀ ਅੰਦਰ, ਜਿਹੜਾ ਤਫਤੀਸ਼ੀ ਅਫਸਰ ਆ, ਉਹ ਕਰ ਰਹੇ ਸਾਰੇ ਵੈਰੀਫਾਈ ਕਰਕੇ ਕੱਲੀ ਕੱਲੀ ਗੱਲ ਕਿਉਂਕਿ
ਸਰ, 2 ਤੋਂ ਲੈ ਕੇ 4 ਘੰਟੇ ਹੋ ਗਏ ਇਸ ਮਾਮਲੇ ਨੂੰ ਲੈ ਕੇ, ਕਿੰਨਾ ਟਾਈਮ ਲੱਗਣਾ ਜੀ ਹੋਰ?
ਦੇਖੋ, ਇਹ ਇਨਵੈਸਟੀਗੇਸ਼ਨ ਚੱਲਦੀ ਹੈ, ਈ ਸਾਕਸ਼ਾ ਬਣਦੀ ਅੰਦਰ ਸਾਰੇ ਕੱਲੇ ਕੱਲੇ ਡਾਕੂਮੈਂਟਸ, ਕਾਫੀ ਡਾਕੂਮੈਂਟਸ ਆ, ਕੱਲੇ ਕੱਲੇ ਦੀ ਵੈਰੀਫਿਕੇਸ਼ਨ ਹੋਣੀ ਹੈ, ਟਾਈਮ ਲੱਗ ਜਾਂਦਾ ਜੀ।
ਜਿਹੜੀ ਲੜਕੀ ਨੇ ਜਿਹੜੀ ਲੜਕੀ ਨੇ ਕੰਪਲੇਂਟ ਦਿੱਤੀ ਸੀ ਉਹ ਅੰਦਰ ਹੀ ਹੈ?
ਹਾਂਜੀ ਹਾਂਜੀ, ਉਹ ਨਾਲ ਹੀ ਆਈ ਸੀ।
ਉਹਨਾਂ ਨੂੰ ਭੇਜ ਸਕਦੇ ਹੋ ਬਾਹਰ ਆਹੀ ਉਹਨਾਂ ਨਾਲ ਵੀ ਗੱਲ?
ਜ਼ਰੂਰ ਜੀ, ਜ਼ਰੂਰ, ਤੁਸੀਂ ਕਰੋ।
ਠੀਕ ਹੈ, ਕਿੰਨੇ ਜਣਿਆਂ ਦਾ ਸਟਾਫ ਹੈ ਹਿਰਾਸਤ ਵਿੱਚ?
ਹਿਰਾਸਤ ਜੀ ਬਾਕੀ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ, ਜਿਹਨਾਂ ਜਿਹਨਾਂ ਦਾ ਕਸੂਰ ਪਾਇਆ ਗਿਆ ਉਹਨੂੰ ਲਵਾਂਗੇ ਨਾਲ ਪੂਰੇ।
ਠੀਕ
ਇਮੀਗ੍ਰੇਸ਼ਨ ਕਹਿੰਦੇ ਆ, ਪਰ ਇਹਦੇ ਡਾਕੂਮੈਂਟਸ ਕੋਈ ਨਹੀਂ ਪ੍ਰੂਫ ਹੋਏ, ਜਦੋਂ ਹੋਣਗੇ ਦੱਸਾਂਗੇ ਤੁਹਾਨੂੰ।
ਰਜਿਸਟਰੀ ਹੈਗੀ ਹੈ
ਅਸੀਂ ਦੇਖਾਂਗੇ ਨਾ, ਅਸੀਂ ਵੈਰੀਫਾਈ ਕਰਾਂਗੇ ਜੀ।
ਸਰ, ਕਿੰਨੀ ਦੇਰ ਤੋਂ ਕੰਮ ਚੱਲਦਾ ਸੀ ਇੱਥੇ?
ਠੀਕ ਠੀਕ ਹੈ, ਠੀਕ।
ਤੇ ਜਿਹੜੀ ਆ ਗੱਡੀ ਨਾ, ਇਹ ਤੇ ਸਿਰਫ ਅੰਦਰ ਜਾ ਕੇ ਵੈਰੀਫਾਈ ਕੀਤਾ, ਬਾਕੀ ਇਹਦਾ ਦੇਖਾਂਗੇ ਕਿ ਕਿਹਦੇ ਨਾਂ ਤੇ ਬੋਲ। ਠੀਕ ਹੈ।
.com ਤੇ ਡਾਕਟਰ ਪੁਸ਼ਕਰ ਗੋਇਲ।